ਭਾਈ ਸਾਹਿਬ ਸਿੰਘ ਜੀ ਦੀ ਸੇਵਾ ਵੀ ਬਹੁਤ ਮਹਾਨ ਹੈ। ਦੇਖੋ ਕਿਸ ਤਰ੍ਹਾਂ ਉਹ 15 ਲੀਟਰ ਪਾਣੀ ਅਤੇ ਹੋਰ ਸਮਾਨ, ਜਿਵੇਂ ਕਿ ਪੀਣ ਵਾਲਾ ਪਾਣੀ, ਇਹ 15 ਲੀਟਰ ਪਾਣੀ ਤਾਂ ਭਾਈ ਸਾਹਿਬ ਦੇ ਇਸ਼ਨਾਨ ਕਰਨ ਵਾਸਤੇ ਜਾਂ ਕੇਸੀ ਇਸ਼ਨਾਨ ਕਰਨ ਵਾਸਤੇ ਲੈ ਕੇ ਜਾਈਦਾ। ਬਾਕੀ ਉਹਨਾਂ ਨੇ ਖੇਸ ਗਿੱਲਾ ਕਰਕੇ ਉੱਪਰ ਵੀ ਲੈਣਾ ਹੁੰਦਾ। ਦੇਖੋ ਕਿਸ ਤਰ੍ਹਾਂ ਬਹੁਤ ਹੀ ਵਧੀਆ ਤੇ ਨੇਕ ਕੰਮ ਕਰ ਰਹੇ ਨੇ ਭਾਈ ਸਾਹਿਬ ਸਾਹਿਬ ਸਿੰਘ ਜੀ, ਜੋ ਕਿ ਉਹ ਦੇਖੋ ਕਿੱਥੇ ਉੱਪਰ ਬਹੁਤ ਜਾਣਾ ਔਖਾ ਹੈ। ਸਾਡੇ ਵਰਗੇ ਨੂੰ ਥੱਲਿਓਂ ਵੇਖ ਕੇ ਚੱਕਰ ਆ ਜਾਂਦਾ ਤੇ ਇਹਨਾਂ ਵਾਸਤੇ ਉੱਠਣਾ ਅੱਜ ਜਦ ਕਿ ਇਹਨਾਂ ਦੀ ਤਬੀਅਤ ਵੀ ਨਹੀਂ ਠੀਕ, ਪਰ ਫਿਰ ਵੀ ਉਹ ਦੇਖੋ ਪਿੱਛੇ ਕੈਨੀ ਟੰਗੀ ਹੋਈ ਹੈ ਜਿਸ 'ਚ 15 ਲੀਟਰ ਪਾਣੀ ਹੈ। 15 ਲੀਟਰ ਪਾਣੀ ਤੇ 15 ਲੀਟਰ ਹੋਰ ਵਜਨ, 30, 15 ਲੀਟਰ ਪਾਣੀ ਤੇ 15 ਲੀਟਰ ਹੋਰ ਵਜਨ, 30 ਲੀਟਰ ਵਜਨ, 30 ਕਿਲੋ ਵਜਨ ਇਹ ਹੋ ਗਿਆ। ਬਾਕੀ ਆਪਣਾ ਕੁਇੰਟਲ ਦੇ ਕਰੀਬ, 1.5 ਕੁਇੰਟਲ ਵਜਨ ਲੈ ਕੇ ਚੜ੍ਹਨਾ ਬਹੁਤ ਹੀ ਔਖਾ। ਦੇਖੋ ਕਿਸ ਤਰ੍ਹਾਂ ਪੌੜੀ ਦਰ ਪੀੜੀ। ਆਓ ਦੇਖੋ ਉੱਪਰ ਜਿੱਥੇ ਤੁਹਾਨੂੰ ਦਿਖ ਰਹੀ ਏ ਡਿਸ਼, ਉੱਥੇ ਭਾਈ ਸਾਹਿਬ ਬੈਠੇ ਨੇ, ਜੋ ਕਿ 400 ਫੁੱਟ ਉੱਪਰ ਹੈ। ਵਾਹਿਗੁਰੂ ਜੀ ਕਾ।